ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਮਨ ਚੀਮਾ ਜੀ। ਜਿਹੜੇ ਲੋਕ ਮੈਨੂੰ ਕਹਿੰਦੇ ਨੇ ਕਿ ਜੀ ਤੁਸੀਂ ਸਾਡੇ ਗਾਣੇ ਚੋਰੀ ਕਰਦੇ ਹੋ, ਮੈਂ ਤਾਂ ਮੇਰੀ ਪੰਜਾਬੀ ਇੰਡਸਟਰੀ, ਮਿਊਜ਼ਿਕ ਇੰਡਸਟਰੀ ਦੇ ਵਿੱਚ ਮੇਰੇ ਗਾਣੇ ਕਿੰਨੇ ਕਾਪੀ ਹੋ ਚੁੱਕੇ ਨੇ ਜੀ। ਮੈਂ ਤਾਂ ਅੱਜ ਤੱਕ ਕਿਹਾ ਨਹੀਂ ਕਿਸੇ ਨੂੰ ਕਿ ਮੇਰੇ ਗਾਣੇ ਕਾਪੀ ਹੋ, ਇੰਨੇ ਗਾਣੇ ਕਾਪੀ ਹੋਏ ਨੇ। ਲੋਕ ਮੈਨੂੰ ਦੇਖ ਦੇਖ ਕੇ ਕਹੀ ਜਾਂਦੇ ਨੇ ਕਿ ਸਾਡੇ ਗਾਣੇ ਚੋਰੀ ਕੀਤੇ ਨੇ। ਭਰਾਵਾ, ਜੇ ਤੁਹਾਡੇ 'ਚ ਦਮ ਹੈ, ਤੁਸੀਂ ਕਰ ਲਓ। ਮੈਂ ਆਪਣੇ ਜ਼ੀਰੋ ਤੋਂ ਉੱਠਿਆ, ਮੈਂ ਆਪਣੇ ਆਪਣੇ ਕਰ ਰਿਹਾ ਗਾਣੇ। ਤੁਹਾਨੂੰ ਤਾਂ ਨਹੀਂ ਮੈਂ ਉਹ ਕਰਦਾ ਹੈਗਾ। ਮੈਂ ਆਪਣੇ ਦਮ ਤੇ ਬਣ ਰਿਹਾ ਜਿਹੜਾ ਕੁਝ ਬਣ ਰਿਹਾ। ਤੁਹਾਨੂੰ ਤਾਂ ਮੈਂ ਕੁਝ ਕਹਿੰਦਾ ਨਹੀਂ ਹੈਗਾ। ਤੁਸੀਂ ਆਪਣੇ ਗਾਣੇ ਕਰਨੇ ਨੇ, ਮੈਨੇ ਆਪਣੇ ਗਾਣੇ ਕਰਨੇ ਨੇ। ਮੇਰੇ ਇੰਨੇ ਗਾਣੇ, ਕਿੰਨੇ ਪਤਾ ਨਹੀਂ ਗਾਣੇ, ਮੈਂ ਤੁਹਾਨੂੰ ਨਾਮ ਗਿਣਵਾ ਦਾਂ, ਕਹਿ ਨਹੀਂ ਸਕਦਾ ਵੀ ਕਿਹੜੇ ਸਿੰਗਰ ਨੇ ਕਹੇ ਨੇ, ਫਿਰ ਅਗਲੇ ਦੁਸ਼ਮਣੀ ਪੈ ਜਾਂਦੀ ਆ। ਮਿਊਜ਼ਿਕ ਪੰਜਾਬੀ ਇੰਡਸਟਰੀ ਦੀ ਬਹੁਤ ਵੱਡੀ ਆ। ਮੇਰੇ ਗਾਣੇ ਇੰਨੇ ਕਾਪੀ ਹੋ ਗਏ। ਮੇਰੇ ਗਾਣੇ ਤਾਂ ਮੈਂ ਤਾਂ ਕਿਸੇ ਨੂੰ ਅੱਜ ਤੱਕ ਕਿਹਾ ਨਹੀਂ ਹੈਗਾ ਕਿ ਮੇਰੇ ਗਾਣੇ ਇਹ ਨੇ ਕਾਪੀ ਕਰਨੇ। ਮੈਂ ਪਰਵਾਹ ਨਹੀਂ ਕਰਦਾ, ਮੈਂ ਆਪਣਾ ਦੱਬੀ ਜਾਣਾ, ਮੈਂ ਆਪਣੇ ਦਮ ਤੇ ਕਰ ਰਿਹਾ ਆ। ਜੇ ਤੁਹਾਨੂੰ ਸਾੜਾ ਏ, ਜੋ ਦੁਨੀਆ ਬਹੁਤ ਸੜਦੀ ਹੈ, ਜੇ ਤੁਹਾਨੂੰ ਸਾੜਾ ਤੁਸੀਂ ਕਰ ਲਓ, ਤੁਸੀਂ ਕਰਕੇ ਦੇਖ ਲਓ। ਮੈਨੂੰ ਇੰਨੇ ਫੋਨ ਆਉਂਦੇ ਨੇ Australia, Canada, New York, Melbourne, Toronto, Thailand, Europe, ਸਾਰੇ ਕਿਤੋਂ ਆਉਂਦੇ ਨੇ ਮੈਨੂੰ ਫੋਨ, ਆਫਰਾਂ ਵੀ ਆ ਰਹੀਆਂ ਨੇ। ਮੈਂ ਆਪਣੇ ਦਮ ਤੇ ਕਰ ਰਿਹਾ। ਤੁਹਾਨੂੰ ਜੇ ਸਾੜਾ ਹੁੰਦਾ ਤਾਂ ਤੁਸੀਂ ਕਰਕੇ ਦੇਖ ਲਓ। ਨਾਲੇ ਜਿਹੜੇ ਬੰਦੇ ਮੇਰੇ ਫੇਕ ਅਕਾਊਂਟ ਬਣਾਏ ਹੋਏ ਨੇ ਫੇਸਬੁੱਕ ਤੇ, ਮੇਰਾ ਕੋਈ ਅਕਾਊਂਟ ਨਹੀਂ ਹੈਗਾ, ਮੇਰਾ ਸਿਰਫ ਇੱਕ ਹੀ ਅਕਾਊਂਟ ਹੈ ਇੰਸਟਾਗ੍ਰਾਮ ਤੇ ਹਰਮਨ ਚੀਮਾ 97, ਫੇਸਬੁੱਕ ਤੇ ਮੇਰਾ ਹੈਗਾ ਹਰਮਨ ਚੀਮਾ ਸਿੰਗਰ ਐਂਡ ਐਕਟਰ ਲਿਖਿਆ ਹੋਇਆ ਮੇਰਾ, ਬਸ ਇਹ ਦੋ ਨੇ। ਤੇ ਮੇਰਾ YouTube ਤੇ ਹੈਗਾ ਕੀ ਸੀ ਵੀਰੇ? ਡੀ ਫੈਕ ਇੰਡੀਆ, ਮੇਰਾ ਰੀਫੈਕਸ ਇੰਡੀਆ ਮੇਰਾ ਚੈਨਲ ਆ। ਉੱਥੋਂ ਮੈਨੂੰ ਸਾਰੇ, ਮਤਲਬ ਜਿਹੜੇ ਜਿਹੜੇ ਮੇਰੇ ਵਰਲਡ ਵਾਈਡ ਦੇਖਦੇ ਨੇ ਮੇਰੀ ਵੀਡੀਓਜ਼, ਉੱਥੋਂ ਮੈਨੂੰ ਸਾਰੇ ਪੈਸੇ ਆ ਰਹੇ ਨੇ। ਮੇਰਾ ਹੋਰ ਕੋਈ ਚੈਨਲ ਨਹੀਂ ਹੈਗਾ ਜੀ। ਇੱਕ ਹੈਗਾ ਆ ਆਪਣਾ, ਉਹਦੀ ਵੀ ਰਿਪੋਰਟ ਆ ਰਹੀ ਹੈ ਛੇਤੀ। ਇੱਕ ਮੇਰਾ ਹੈਗਾ ਹਰਮਨ ਚੀਮਾ ਹਿੱਟ ਵੀਡੀਓਜ਼, ਉਹ ਫਿਲਹਾਲ ਹਲੇ ਮੈਂ ਕਰੂੰਗਾ ਉਹਦੇ ਨਾਲ, ਬਾਈ ਨਾਲ ਵੀ ਗੱਲ। ਪਰ ਤੁਹਾਨੂੰ ਮੇਰੇ ਗਾਣੇ ਕਿੰਨੇ ਚੋਰੀ ਹੋ ਚੁੱਕੇ ਨੇ, ਤੁਹਾਨੂੰ ਕੀ ਸਾੜਾ ਹੈ ਲੋਕਾਂ ਨੂੰ? ਲੋਕ ਮੈਨੂੰ ਕਹੀ ਜਾਂਦੇ ਨੇ ਆ। ਹੁਣ ਕੱਲ ਪਰਸੋਂ ਇੱਕ ਚਵਲ ਜੇ ਮੁੰਡੇ ਨੇ, ਸਰਦਾਰ ਨੇ ਪਾਈ ਸੀ ਵੀਡੀਓ, ਮੇਰੇ ਗਾਣੇ ਕਿਵੇਂ ਕਾਪੀ ਕਰ ਲਏ। ਭਰਾਵਾ, ਮੇਰੇ ਗਾਣੇ ਤੂੰ ਮੈਨੂੰ ਕਹਿ ਰਿਹਾ ਹੈ ਵੀ ਮੇਰੇ ਗਾਣੇ ਕਾਪੀ ਕਰ ਲਏ, ਮੇਰੇ ਗਾਣੇ ਕਾਪੀ ਕਰ ਲਏ। ਮੈਂ ਭਰਾਵਾ ਕਿਸੇ ਦੇ ਨਹੀਂ ਕਰਦਾ। ਮੈਂ ਤਾਂ ਅੱਜ ਤੱਕ ਪੰਜਾਬੀ ਮਿਊਜ਼ਿਕ ਇੰਡਸਟਰੀ 'ਚ ਐਡੇ ਐਡੇ ਸਿੰਗਰ ਬੈਠੇ ਨੇ, ਉਹਨਾਂ ਨੂੰ ਮੈਂ ਕਦੇ ਤੱਕ ਇੱਕ ਵਾਰ ਵੀ ਨਹੀਂ ਕਿਹਾ ਵੀ ਸਾਡੇ ਗਾਣੇ ਚੋਰੀ ਕਰਦਾ। ਮੈਂ ਉਹਨਾਂ ਨੂੰ ਕਿਹਾ ਨਹੀਂਗਾ। ਤੂੰ ਮੈਨੂੰ ਕਿਵੇਂ ਕਹਤੇ? ਮੈਂ ਭਰਾਵਾ ਕਿਸੇ ਦੇ ਗਾਣੇ ਕਾਪੀ ਕਰਦਾ? ਮੈਨੂੰ ਰੱਬ ਨੇ ਬਹੁਤ ਕੁਝ ਦਿੱਤਾ ਹੋਇਆ ਹੈ। ਸੋ ਜਲਦੀ ਮੈਂ ਇੱਕ ਰੈਪ ਲੈ ਕੇ ਆਉਂਗਾ ਬਾਈ ਇੰਦਰ ਪੰਡੋਰੀ ਨਾਲ, ਲਾਈਸਟ ਬੜਾ ਤਕੜਾ ਆ, ਉਹਦੇ ਨਾਲ ਮੈਂ ਗਾਣੇ 'ਚ ਰੈਪ ਕਰਨਾ ਆ। ਸੋ ਕੱਲ ਵੀ ਮੇਰੀ ਗਾਣੇ ਦੀ ਸ਼ੂਟਿੰਗ ਹੋ ਕੇ ਹਟੀ ਆ ਇੱਧਰ ਧਨੌਲੇ ਪਿੰਡ ਆਪਣਾ। ਜੱਟ ਬਾਹੂਬਲੀ ਗੁਰਕੀਰਤ ਖਰੋੜ ਬਾਈ ਦਾ ਗਾਣਾ ਆ, ਐਸ਼ਮੀਤ ਠਾਕੁਰ ਮਾਡਲ ਆ, ਬਲਜੀਤ ਸਿੰਘ ਮਾਡਲ ਆ, ਤੇ ਬਹੁਤ ਵਧੀਆ ਕੰਮ ਹੋਇਆ ਸਾਡਾ। ਕਿਲੇ 'ਚ ਸ਼ੂਟਿੰਗ ਕੀਤੀ ਆ ਸਾਨੇ, ਬਹੁਤ ਵਧੀਆ ਲੱਗਿਆ ਮੈਨੂੰ। ਮੈਨੂੰ ਬਹੁਤ ਜ਼ਿਆਦਾ ਆਫਰਾਂ ਆ ਰਹੀਆਂ ਨੇ, ਪਰ ਲੋਕਾਂ ਨੂੰ ਮੇਰੇ ਤੇ ਸਾੜਾ ਹੋ ਰਿਹਾ ਏ। ਜਿਹੜੇ ਮੈਨੂੰ ਫੋਨ ਤੇ ਗਾਲਾਂ ਕੱਢਦੇ ਨੇ, ਉਹਨਾਂ ਨੂੰ ਇਹ ਰਿਕੁਐਸਟ ਆ, ਭਰਾਵੋ, ਜੇ ਤੁਹਾਡੇ 'ਚ ਟੈਲੈਂਟ ਆ ਤੁਸੀਂ ਕਰ ਲਓ। ਜੇ ਤੁਹਾਡੇ 'ਚ ਟੈਲੈਂਟ ਆ ਤਾਂ ਤੁਸੀਂ ਕਰਕੇ ਦੇਖ ਲਓ। ਮੇਰੇ 'ਚ ਟੈਲੈਂਟ ਹੈ, ਮੇਰੀ ਕਲਮ ਹੈ, ਕਲਮ ਮੇਰੀ ਵਧੀਆ ਚੱਲ ਰਹੀ ਹੈ। ਸਾਰੇ ਕਿਤੋਂ ਮੈਨੂੰ ਇੰਗਲੈਂਡ, ਕੈਨੇਡਾ ਤੋਂ ਮੈਨੂੰ ਸਾਰੇ ਕਿਤੋਂ ਸਪਾਂਸਰ ਆ ਰਹੇ ਨੇ। ਬਸ ਇਹੀ ਕਹਿਣਾ ਸੀਗਾ ਜੀ। You India ਫੈਕਸ ਨਾ ਵੀਰੇ, ਰੀਫੈਕ ਨਾ, ਰੀਫੈਕ ਇੰਡੀਆ ਮੇਰਾ ਚੈਨਲ ਹੈ ਜੀ, ਉੱਤੇ ਮੈਨੂੰ ਵੱਧ ਤੋਂ ਵੱਧ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। Lub you all ਹੈ ਜੀ, ਦਿਲੋਂ ਧੰਨਵਾਦ, thank you so much ਸਾਰਿਆਂ ਦਾ।